ਜਿਵੇਂ ਹੁਣ ਇਸ ਵਾਰ ਨਵੀਂ ਜਿਹੜੀ ਉਹ ਕਿਸਮ ਹੈ, ਨਵੇਂ ਬੀਜ ਜਿਹੜੇ ਉਹ ਵੰਡੇ ਜਾ ਰਹੇ ਨੇ ਅੱਠ ਸੌ ਬਹੱਤਰ, ਤੇ ਅੱਠ ਸੌ ਬਹੱਤਰ ਜਿਹੜਾ ਉਹ ਨਵਾਂ ਬੀਜ ਆਇਆ।
ਆਹ ਸਕਰੀਨ ਫਿਲਟਰ ਹੁੰਦਾ ਜੀ। ਆਪਣੀ ਜਿਹੜੀ ਬਾਰੀਕ ਰੇਤ ਵੀ ਆਏਗੀ, ਉਹਦੇ ਨਾਲ ਆਹ ਫਿਲਟਰ ਹੈਗਾ। ਇਹ ਆਪਣਾ ਬਿਲਕੁਲ ਮਤਲਬ ਅੱਗੇ ਜਿਹੜਾ ਪਾਣੀ ਸਾਡਾ ਜਾਣਾ, ਉਹ ਸਾਫ਼ ਜਾਂਦਾ ਇਹਦੇ ਨਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਬੱਲੋਵਾਲ ਸੌਂਖੜੀ ਕਿਸਾਨ ਮੇਲੇ ਤੇ। ਜਿਵੇਂ P A U university ਦੇ ਵਿੱਚ ਕਿਸਾਨ ਮੇਲਾ ਹੁੰਦਾ ਮੇਨ ਕੈਂਪਸ ਦੇ ਵਿੱਚ, ਉਸੇ ਤਰ੍ਹਾਂ P A U university ਦੇ ਜਿਹੜੇ ਕੇ ਵੀ ਕੇ ਨੇ, ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕੈਂਪਸ ਨੇ, ਉੱਥੇ ਜਿਹੜੇ ਹਰੇਕ ਸਾਲ ਉਹ ਕਿਸਾਨ ਮੇਲੇ ਹੁੰਦੇ ਨੇ। ਅੱਜ ਜਿਹੜਾ ਇੱਥੇ ਕਿਸਾਨ ਮੇਲਾ, ਅੱਜ ਤਰੀਕ ਹੈਗੀ ਵੀਹ ਸਤੰਬਰ ਦੋ ਹਜ਼ਾਰ ਪੱਚੀ। ਅੱਜ ਦੀ ਵੀਡੀਓ ਦੇ ਵਿੱਚ ਸਾਰਾ ਆਪਾਂ ਤੁਹਾਨੂੰ ਬੱਲੋਵਾਲ ਸੌਂਖੜੀ ਦਾ ਕਿਸਾਨ ਮੇਲਾ ਦਿਖਾਵਾਂਗੇ। ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਯੂਨੀਵਰਸਿਟੀ ਦੀਆਂ ਸਟਾਲਾਂ ਹਨਾ, ਜਿਹੜੀਆਂ ਯੂਨੀਵਰਸਿਟੀ ਵੱਲੋਂ ਸਟਾਲਾਂ ਲਾਈਆਂ ਜਾਂਦੀਆਂ ਨੇ ਵੱਖੋ ਵੱਖਰੇ ਡਿਪਾਰਟਮੈਂਟਾਂ ਵੱਲੋਂ, ਤੇ ਇਹ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਆ। ਅਲੱਗ-ਅਲੱਗ ਡਿਪਾਰਟਮੈਂਟਾਂ ਦੀਆਂ ਇੱਥੇ ਸਟਾਲਾਂ ਨੇ, ਉਹਨਾਂ ਨੇ ਕੁਝ ਮਾਡਲ ਵਗੈਰਾ ਇੱਥੇ ਜਿਹੜੇ ਉਹ ਰੱਖੇ ਹੋਏ ਨੇ। ਆ ਜਿਵੇਂ ਉੱਪਰ ਇਹਨਾਂ ਨੇ ਲਿਖਿਆ ਹੋਇਆ ਭੁੰਬਲਾ ਖੇਤਰੀ ਖੋਜ ਕੇਂਦਰ ਹਨਾ, ਬੱਲੋਵਾਲ ਸੌਂਖੜੀ, ਤੇ ਅਲੱਗੋ-ਅਲੱਗ ਡਿਪਾਰਟਮੈਂਟ ਨੇ। ਕਿਸਾਨ ਜਿਹੜੀ ਉਹ ਇਹਨਾਂ ਤੋਂ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰਦੇ ਨੇ, ਵੱਖੋ ਵੱਖਰੀਆਂ ਫਸਲਾਂ ਬਾਰੇ ਜਿਹੜੀ ਉਹ ਜਾਣਕਾਰੀ ਦਿੱਤੀ ਜਾਂਦੀ ਆ। ਅਲੱਗ-ਅਲੱਗ ਫਸਲਾਂ ਤੁਸੀਂ ਜਿਹੜੀਆਂ ਉਹ ਕਿਵੇਂ ਪੈਦਾ ਕਰਨੀਆਂ ਨੇ, ਅਲੱਗ-ਅਲੱਗ ਖੇਤੀ ਪ੍ਰਣਾਲੀਆਂ ਬਾਰੇ ਜਿਹੜੀ ਇੱਥੇ ਉਹ ਜਾਣਕਾਰੀ ਆਪਾਂ ਨੂੰ ਜਿਹੜੀ ਉਹ ਮਿਲਦੀ ਹੈ। ਤੇ ਇਹ ਸਾਰੀਆਂ ਸਟਾਲਸ ਆਪਾਂ ਤੁਹਾਨੂੰ ਜਿਹੜੀਆਂ ਉਹ ਦਿਖਾਉਂਦੇ ਆ। ਇਹ ਸਾਰੀਆਂ ਯੂਨੀਵਰਸਿਟੀ ਦੇ ਡਿਪਾਰਟਮੈਂਟਾਂ ਵੱਲੋਂ ਸਟਾਲਾਂ ਲਾਈਆਂ ਗਈਆਂ ਨੇ। ਆਹ ਜਿਵੇਂ ਸਟਾਲ ਹੈ ਇੱਥੇ ਪਲਾਂਟ ਬਰੀਡਿੰਗ ਅਤੇ ਜੈਨਟਿਕ ਜੈਨਟਿਕਸ ਵਿਭਾਗ, ਇੱਥੇ ਜਿਹੜੇ ਉਹ ਬੀਜ ਵਗੈਰਾ ਸਾਰੇ ਹੈਗੇ ਨੇ, ਬੀਜ ਦੇ ਬਾਰੇ ਜਿਹੜੀ ਉਹ ਜਾਣਕਾਰੀ ਦਿੱਤੀ ਹੋਈ ਹੈ। ਇਹ ਯੂਨੀਵਰਸਿਟੀ ਦੀਆਂ ਸਟਾਲਾਂ ਤੇ ਸਾਰੇ ਬੀਜ ਨੇ ਇੱਥੇ ਕਣਕ ਦੇ। ਜਿਵੇਂ ਹੁਣ ਇਸ ਵਾਰ ਨਵੀਂ ਜਿਹੜੀ ਉਹ ਕਿਸਮ ਹੈ, ਨਵੇਂ ਬੀਜ ਜਿਹੜੇ ਉਹ ਵੰਡੇ ਜਾ ਰਹੇ ਨੇ ਅੱਠ ਸੌ ਬਹੱਤਰ, ਤੇ ਅੱਠ ਸੌ ਬਹੱਤਰ ਜਿਹੜਾ ਉਹ ਨਵਾਂ ਬੀਜ ਆਇਆ ਇਸ ਵਾਰ ਵੰਡਿਆ ਜਾ ਰਿਹਾ, ਤੇ ਇਹਦਾ ਜਿਹੜਾ ਮੁੱਲ ਵਗੈਰਾ ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ ਜਿੱਥੇ ਜਿਹੜੇ ਉਹ ਬੀਜ ਵੰਡਦੇ ਨੇ। ਬਾਕੀ ਹੋਰ ਇੱਥੇ ਸਾਰੀਆਂ ਕਣਕ ਦੀਆਂ ਕਿਸਮਾਂ ਨੇ, ਜਿਵੇਂ ਪੀ ਵੀ ਡਬਲਿਊ ਅੱਠ ਸੌ ਉਣਹੱਤਰ ਹੋ ਗਈ ਤੇ ਸੁਨਹਿਰੀ ਪੀ ਵੀ ਡਬਲਿਊ ਸੱਤ ਸੌ ਛਿਆਹਠ, ਤੇ ਪਿਛਲੇ ਸਾਲ ਦੋ ਸਾਲਾਂ ਦੇ ਵਿੱਚ ਪੀ ਵੀ ਡਬਲਿਊ ਅੱਠ ਸੌ ਛੱਬੀ ਹੈ ਨਾ, ਇਹ ਬਹੁਤ ਜਿਹੜਾ ਉਹ ਬੀਜ ਚੱਲਿਆ ਸੀਗਾ, ਤੇ ਇਸ ਵਾਰ ਜਿਹੜਾ ਨਵਾਂ ਬੀਜ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਪੀ ਵੀ ਡਬਲਿਊ ਅੱਠ ਸੌ ਬਹੱਤਰ। ਬਾਕੀ ਸਾਰੀਆਂ ਇੱਥੇ ਕਿਸਮਾਂ ਅਲੱਗ-ਅਲੱਗ ਫਸਲਾਂ ਦੀਆਂ ਜਿਹੜੀਆਂ ਉਹ ਹੈਗੀਆਂ ਨੇ, ਜਾਂ ਕੁਛ ਗੰਨੇ ਦੀ ਜਿਹੜੀ ਉਹ ਫਸਲ ਹੈ ਉਹਦੀਆਂ ਵੀ ਆਪਾਂ ਕਿਸਮਾਂ ਤੁਹਾਨੂੰ ਜਿਹੜੀਆਂ ਉਹ ਦਿਖਾ ਦਿੰਦੇ ਹਾਂ। ਤੇ ਇੱਧਰ ਕੁਛ ਹੋਰ ਕਿਸਮਾਂ ਤੁਸੀਂ ਦੇਖ ਸਕਦੇ ਹੋ ਛੋਲਿਆਂ ਦੀਆਂ, ਪੀ ਬੀ ਜੀ ਦਸ ਤੇ ਪੀ ਬੀ ਜੀ ਅੱਠ ਤੇ ਪੀ ਬੀ ਜੀ ਸੱਤ, ਇਹ ਵੱਖੋ ਵੱਖਰੀਆਂ ਜਿਹੜੀਆਂ ਉਹ ਕਿਸਮਾਂ ਨੇ, ਸਾਰੇ ਬੀਜਾਂ ਦੇ ਨਾਮ ਜਿਹੜੇ ਉਹ ਲਿਖੇ ਹੋਏ ਨੇ। ਤੇ ਯੂਨੀਵਰਸਿਟੀ ਵੱਲੋਂ ਬੀਜ ਵੀ ਜਿਹੜੇ ਉਹ ਵੰਡੇ ਜਾਂਦੇ ਨੇ, ਉਹ ਆਪਾਂ ਤੁਹਾਨੂੰ ਦਿਖਾ ਦਾਂਗੇ ਵੀ ਕਿੰਨੇ ਕਿੰਨੇ ਜਿਹੜੇ ਉਹ ਪ੍ਰਾਈਜ਼ ਨੇ। ਤੇ ਕੁਛ ਆਹ ਸਰ੍ਹੋਂ ਦੀਆਂ ਕਿਸਮਾਂ ਤੁਸੀਂ ਜਿਹੜੀਆਂ ਉਹ ਦੇਖ ਸਕਦੇ ਹੋ, ਸਰ੍ਹੋਂ ਦੇ ਵੱਖੋ ਵੱਖਰੇ ਜਿਹੜੇ ਉਹ ਬੀਜ ਹੈਗੇ ਨੇ ਪੀ ਜੀ ਐਸ ਸਤਾਰਾਂ ਸੌ ਸੱਤ, ਤੇ ਉਸੇ ਤਰ੍ਹਾਂ ਗੰਨੇ ਦੀਆਂ ਵੀ ਵੱਖੋ ਵੱਖਰੀਆਂ ਇੱਥੇ ਕਿਸਮਾਂ ਜਾਂ ਝਾੜ ਵਗੈਰਾ ਵੀ ਜਿਹੜਾ ਉਹ ਸਾਰਾ ਲਿਖਿਆ ਹੋਇਆ। ਤੇ ਸੀ ਓ ਪੀ ਬੀ ਪਚਾਨਵੇਂ ਜਿਹੜੀ ਉਹ ਇਹਦਾ ਔਸਤਨ ਝਾੜ ਚਾਰ ਸੌ ਪੱਚੀ ਕੁਆਂਟਲ ਹੈ ਜਿਹੜਾ ਉਹ ਪ੍ਰਤੀ ਏਕੜ ਹੈ, ਤੇ ਅਗੇਤੀ ਇਹ ਕਿਸਮ ਹੈ, ਸਾਰੀ ਜਾਣਕਾਰੀ ਜਿਹੜੀ ਇੱਥੇ ਕਿਸਮਾਂ ਦੀ ਉਹ ਦਿੱਤੀ ਹੋਈ ਹੈ। ਤੇ ਉਸੇ ਤਰ੍ਹਾਂ ਸੀ ਓ ਪੀ ਬੀ ਛਿਆਨਵੇਂ ਇਹਦਾ ਔਸਤਨ ਝਾੜ ਹੈ ਜੀ ਤਿੰਨ ਸੌ ਬਿਆਸੀ ਕੁਆਂਟਲ ਪ੍ਰਤੀ ਏਕੜ। ਤੇ ਇੱਧਰ ਆ ਗਈ ਜੀ ਪੰਦਰਾਂ ਹਜ਼ਾਰ ਤੇਈ ਅਗੇਤੀ ਕਿਸਮ, ਔਸਤਨ ਝਾੜ ਤਿੰਨ ਸੌ ਦਸ ਕੁਆਂਟਲ ਪ੍ਰਤੀ ਏਕੜ ਦਾ। ਬਾਕੀ ਸੀ ਓ ਜੇ ਪਚਾਸੀ ਇਹ ਅਗੇਤੀ ਕਿਸਮ ਹੈ, ਔਸਤਨ ਝਾੜ ਇਹਦਾ ਤਿੰਨ ਸੌ ਪੰਜ ਕੁਆਂਟਲ ਏਕੜ ਦਾ ਹਨਾ।
ਤੇ ਆਹ ਆ ਗਈ ਜੀ ਸੀ ਓ ਇੱਕ ਸੌ ਅਠਾਰਾਂ, ਇਹ ਵੀ ਅਗੇਤੀ ਕਿਸਮ ਹੈ, ਤਿੰਨ ਸੌ ਵੀਹ ਕੁਆਂਟਲ ਪ੍ਰਤੀ ਏਕੜ ਦਾ ਇਹਦਾ ਜਿਹੜਾ ਉਹ ਝਾੜ ਹੈ। ਤੇ ਇੱਧਰ ਆ ਗਈ ਸੀ ਓ ਪੀ ਬੀ ਬਾਨਵੇਂ, ਇਹ ਅਗੇਤੀ ਕਿਸਮ ਹੈ ਤੇ ਤਿੰਨ ਸੌ ਪੈਂਤੀ ਕੁਆਂਟਲ ਏਕੜ ਪ੍ਰਤੀ ਦਾ ਜਿਹੜਾ ਇਹਦਾ ਉਹ ਝਾੜ ਹੈ। ਤੇ ਸੀ ਓ ਪੀ ਬੀ ਅਠਾਨਵੇਂ ਦਰਮਿਆਨੀ ਪਛੇਤੀ ਕਿਸਮ ਹੈ ਇਹ, ਔਸਤਨ ਝਾੜ ਚਾਰ ਸੌ ਕੁਆਂਟਲ ਪ੍ਰਤੀ ਏਕੜ ਦਾ। ਸੀ ਓ ਜੇ ਅਠਾਸੀ ਤੇ ਦਰਮਿਆਨੀ ਪਛੇਤੀ ਕਿਸਮ ਹੈ, ਇਹਦਾ ਝਾੜ ਤਿੰਨ ਸੌ ਪੈਂਤੀ ਕੁਆਂਟਲ ਪ੍ਰਤੀ ਏਕੜ। ਸਾਰੇ ਫਸਲਾਂ ਦੇ ਬੀਜ ਇੱਥੇ ਜਿਹੜੇ ਹੁੰਦੇ ਨੇ ਤੇ ਜਿਹੜੇ ਨਵੇਂ ਬੀਜ ਹੁੰਦੇ ਨੇ ਉਹ ਵੀ ਇੱਥੇ ਡਿਸਪਲੇ ਕੀਤੇ ਜਾਂਦੇ ਨੇ, ਜਾਂ ਝਾੜ ਜਿਹੜੇ ਉਹ ਫਸਲਾਂ ਦੇ ਦੱਸੇ ਜਾਂਦੇ ਨੇ। ਤੇ ਵੱਖੋ ਵੱਖਰੇ ਡਿਪਾਰਟਮੈਂਟਾਂ ਦੀਆਂ ਸਟਾਲਾਂ ਨੇ। ਆਹ ਜਿਵੇਂ ਆ ਗਿਆ ਜੀ ਇੱਥੇ ਫਸਲ ਵਿਗਿਆਨ ਵਿਭਾਗ ਹੈ ਨਾ, ਤੇ ਜਿਹੜੀਆਂ ਕੁਛ ਗੁੱਲੀ ਡੰਡਾ ਹੋ ਗਿਆ ਜਾਂ ਫਸਲ ਨੂੰ ਬਿਮਾਰੀਆਂ ਵਗੈਰਾ ਪੈਂਦੀਆਂ ਨੇ, ਉਹਦੇ ਬਾਰੇ ਜਿਹੜੀ ਉਹ ਜਾਣਕਾਰੀ ਇੱਥੇ ਦਿੱਤੀ ਹੋਈ ਹੈ ਵੀ ਕਿਸ ਤਰ੍ਹਾਂ ਤੁਸੀਂ ਰੋਕਥਾਮ ਜਿਹੜੀ ਉਹ ਕਰ ਸਕਦੇ ਹੋ। ਇਹ ਸਾਰੇ ਮਾਡਲ ਇੱਥੇ ਜਿਹੜੇ ਉਹ ਤਿਆਰ ਕੀਤੇ ਹੁੰਦੇ ਨੇ। ਫਸਲਾਂ ਨੂੰ ਬਿਮਾਰੀਆਂ ਤੋਂ ਤੁਸੀਂ ਕਿਸ ਤਰ੍ਹਾਂ ਜਿਹੜਾ ਉਹ ਬਚਾ ਸਕਦੇ ਹੋ, ਸਾਰੇ ਰੋਕਥਾਮਾਂ ਬਾਰੇ ਇੱਥੇ ਜਾਣਕਾਰੀ ਹੁੰਦੀ ਆ। ਗੰਡੋਆ ਖਾਦ ਹੋ ਗਈ, ਇਹਦੇ ਬਾਰੇ ਤੁਸੀਂ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰਨੀ ਆ। ਤੇ ਸਾਰੇ ਵੱਖੋ ਵੱਖਰੇ ਡਿਪਾਰਟਮੈਂਟ ਨੇ ਇਹ ਯੂਨੀਵਰਸਿਟੀ ਦੇ, ਤੁਸੀਂ ਡਿਪਾਰਟਮੈਂਟਾਂ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਵੇਂ ਕੀਟ ਵਿਗਿਆਨ ਵਿਭਾਗ ਆ ਗਿਆ ਨਾ, ਕੀਟ ਵਿਗਿਆਨ ਵਿਭਾਗ ਹੈ, ਤੇ ਇੱਥੇ ਜਿਹੜੇ ਫਸਲਾਂ ਦੇ ਕੀੜੇ ਵਗੈਰਾ ਨੇ, ਜਿਵੇਂ ਮਿੱਤਰ ਕੀੜੇ ਹੋ ਗਏ, ਉਹਨਾਂ ਦੇ ਨਾਮ ਜਿਹੜੇ ਉਹ ਲਿਖੇ ਹੋਏ ਨੇ, ਜਿਹੜੇ ਫਸਲਾਂ ਲਈ ਲਾਭਦਾਇਕ ਨੇ ਉਹ ਕੀੜਿਆਂ ਦੇ ਇੱਥੇ ਨਾਮ ਜਿਹੜੇ ਉਹ ਹੈਗੇ ਨੇ। ਬਾਕੀ ਉਹਨਾਂ ਦੀਆਂ ਕਿਸਮਾਂ ਵੀ ਇੱਥੇ ਜਿਹੜੀਆਂ ਉਹ ਡਿਸਪਲੇ ਕੀਤੀਆਂ ਹੋਈਆਂ ਨੇ ਵੀ ਕਿਹੜੇ ਕਿਹੜੇ ਫਸਲਾਂ ਨੂੰ ਨੁਕਸਾਨ ਨਹੀਂ ਕਰਦੇ ਹਨਾ ਮਿੱਤਰ ਕੀੜੇ। ਤੇ ਆਹ ਕਮਾਦ ਦੇ ਕੀੜੇ ਨੇ, ਕਮਾਦ ਦੇ ਕੀੜਿਆਂ ਦੇ ਬਾਰੇ ਜਾਣਕਾਰੀ ਆਪਾਂ ਨੂੰ ਸਾਰੀ ਦਿੱਤੀ ਹੋਈ ਹੈ। ਝੋਨੇ ਦੇ ਹਾਨੀਕਾਰਕ ਅਤੇ ਮਿੱਤਰ ਕੀੜੇ, ਤੇ ਕਿਹੜੇ ਕਿਹੜੇ ਕੀੜੇ ਜਿਹੜੇ ਉਹ ਨੁਕਸਾਨਦਾਇਕ ਨੇ ਫਸਲਾਂ ਵਾਸਤੇ ਹਨਾ, ਉਹ ਉਹ ਸਾਰੇ ਇੱਥੇ ਮਾਡਲਾਂ 'ਚ ਜਿਹੜਾ ਉਹ ਦੱਸਿਆ ਹੋਇਆ। ਤੇ ਸਾਰੇ ਕਿਸਾਨ ਇੱਥੋਂ ਆਉਂਦੇ ਨੇ, ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰਦੇ ਨੇ। ਵੱਖੋ ਵੱਖਰੇ ਵਿਭਾਗਾਂ ਦੀਆਂ ਸਟਾਲਾਂ, ਫਲ ਵਿਗਿਆਨ ਵਿਭਾਗ ਤੇ ਫਲ ਵਾਲਾ ਜਿਹੜਾ ਉਹ ਵਿਗਿਆਨ ਵਿਭਾਗ ਆ ਗਿਆ, ਤੇ ਇੱਥੇ ਫਲਾਂ ਬਾਰੇ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਜਿਹੜੀ ਉਹ ਇੱਥੋਂ ਮਿਲੂ। ਵੱਖੋ ਵੱਖਰੇ ਇਹਨਾਂ ਲਵੇ ਇੱਥੇ ਫਲ ਨੇ, ਕੀਨੂ ਹੋ ਗਿਆ ਜਿਵੇਂ, ਜਾਂ ਹੋਰ ਵੱਖੋ ਵੱਖਰੀਆਂ ਕਿਸਮਾਂ ਸਾਰੇ ਫਲਾਂ ਦੀਆਂ, ਮਸੰਮੀ ਹੋ ਗਈ ਜਾਂ ਰੈੱਡ ਡਰੈਗਨ ਹੋ ਗਿਆ। ਜਿਨ੍ਹਾਂ ਨੇ ਫਲਾਂ ਦੀ ਖੇਤੀ ਜਿਹੜੀ ਉਹ ਕਰਨੀ ਆ ਉਹਨਾਂ ਵਾਸਤੇ ਸਾਰੀਆਂ ਸਟਾਲਾਂ ਨੇ। ਤੇ ਕੁਛ ਪਿਆਜ਼ ਜਾਂ ਲਸਣ ਦੀਆਂ ਅਲੱਗੋ ਅਲੱਗ-ਅਲੱਗ ਕਿਸਮਾਂ, ਜਿਵੇਂ ਪਿੱਛੇ ਆਪਾਂ ਕਣਕ ਦੀਆਂ ਤੁਹਾਨੂੰ ਕਿਸਮਾਂ ਦਿਖਾਈਆਂ ਸੀ, ਉਸੇ ਤਰ੍ਹਾਂ ਇਹ ਵੀ ਇੱਥੇ ਵੱਖੋ ਵੱਖਰੀਆਂ ਕਿਸਮਾਂ ਨੇਗੀਆਂ, ਅਲੱਗ-ਅਲੱਗ ਸਾਰੇ ਵਿਭਾਗ ਇੱਥੇ ਜਿਹੜੇ ਉਹ ਹੈਗੇ ਨੇ। ਤੇ ਆਹ ਆ ਗਿਆ ਜੀ ਫੋਰਟੀਕਲਚਰ ਅਤੇ ਲੈਂਡ ਸਪੀਕਿੰਗ ਸਕੇਪਿੰਗ ਵਿਭਾਗ, ਇਹ ਫੋਰਟੀਕਲਚਰ ਵਾਲਿਆਂ ਦੀ ਇੱਥੇ ਸਟਾਲ ਲੱਗੀ ਹੋਈ ਹੈ। ਵੱਖੋ ਵੱਖਰੇ ਡਿਪਾਰਟਮੈਂਟ ਜਿਨ੍ਹਾਂ ਜਿਨ੍ਹਾਂ ਦੇ ਨਾਲ ਰਿਲੇਟਡ ਨੇ, ਉਹ ਸਾਰੇ ਕਿਸਾਨ ਆਪਦੀ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰਦੇ ਨੇ ਹਨਾ। ਤੇ ਕਿਸਾਨਾਂ ਨੂੰ ਬੁੱਕਸ ਵਗੈਰਾ, ਰਸਾਲੇ ਵਗੈਰਾ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇੱਥੋਂ ਜਿਹੜੀਆਂ ਉਹ ਮਿਲ ਜਾਂਦੀਆਂ ਨੇ। ਤੇ ਸਾਰੀਆਂ ਫਸਲਾਂ ਬਾਰੇ, ਪਰਾਲੀ ਬਾਰੇ, ਖਾਦ ਬਾਰੇ ਸਾਰੀ ਇੱਥੇ ਜਾਣਕਾਰੀ ਉਹ ਦਿੱਤੀ ਜਾਂਦੀ ਹੈ ਵੀ। ਜਾਂ ਪਿੱਛੇ ਆਪਾਂ ਤੁਹਾਨੂੰ ਦਿਖਾਇਆ ਸੀ ਵੀ ਜਿਵੇਂ ਜਿਹੜੇ ਉਹ ਕਿਹੜੇ ਕਿਹੜੇ ਕੀੜੇ ਹਾਨੀਕਾਰਕ ਨੇ, ਉਸੇ ਤਰ੍ਹਾਂ ਸਾਰੀਆਂ ਫਸਲਾਂ ਬਾਰੇ ਤੁਸੀਂ ਇੱਥੋਂ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ। ਵੱਖੋ ਵੱਖਰੇ ਡਿਪਾਰਟਮੈਂਟਾਂ ਦੀਆਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਾਂ ਕੁਛ ਰੋਕਥਾਮਾਂ ਦਵਾਈਆਂ ਹੋ ਗਈਆਂ ਨਾ, ਇਹ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਉਹ ਯੂਨੀਵਰਸਿਟੀ ਵੱਲੋਂ ਦੱਸੀਆਂ ਹੋਈਆਂ ਨੇ ਵੀ ਕਿਸ ਤਰ੍ਹਾਂ ਤੁਸੀਂ ਬਚਾਅ ਜਿਹੜੇ ਉਹ ਕਰ ਸਕਦੇ ਹੋ।
ਤੇ ਇਹ ਹਰੇਕ ਸਾਲ ਇਸੇ ਤਰ੍ਹਾਂ ਸਟਾਲਸ ਜਿਹੜੀਆਂ ਉਹ ਲੱਗਦੀਆਂ ਨੇ। PAU ਜਿਹੜਾ ਉਹ ਮੇਲਾ ਹੁੰਦਾ ਮੇਨ ਕੈਂਪਸ ਦੇ ਵਿੱਚ ਹੈ ਨਾ, ਤੇ ਉੱਥੇ ਵੀ ਸਾਰੀਆਂ ਸਟਾਲਾਂ ਇਸੇ ਤਰ੍ਹਾਂ ਜਿਹੜੀਆਂ ਉਹ ਹੁੰਦੀਆਂ ਨੇ। ਤੇ ਆਪਾਂ ਅੱਗੇ ਚੱਲਦੇ ਹਾਂ, ਅੱਗਿਓਂ ਤੁਹਾਨੂੰ ਹੋਰ ਸਟਾਲਸ ਦਿਖਾ ਦਿੰਦੇ ਹਾਂ। ਇਹ ਸਾਰੀਆਂ ਇੱਧਰ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਉਹ ਇੰਪਲੀਮੈਂਟ ਸੀ ਉਹ ਸਟਾਲਾਂ ਸੀ, ਬਾਕੀ ਕੁਛ ਕੁ ਸਟਾਲਸ ਅੱਗੇ ਨੇ, ਉਹ ਆਪਾਂ ਜਾ ਕੇ ਜਿਹੜੀਆਂ ਉਹ ਦੇਖ ਲੈਂਦੇ ਹਾਂ। ਇਹ ਵੀ ਯੂਨੀਵਰਸਿਟੀ ਵੱਲੋਂ ਸਟਾਲ ਜਿਹੜੀ ਉਹ ਲਾਈ ਹੋਈ ਹੈ। ਇੱਥੇ ਤੁਸੀਂ ਪੁਸਤਕਾਂ ਜਿਹੜੀਆਂ ਆਪਣੇ ਘਰੇ ਮੰਗਵਾ ਸਕਦੇ ਹੋ, ਮੈਂਬਰ ਬਣ ਸਕਦੇ ਹੋ ਕੁਛ ਕੁ ਜਿਹੜੇ ਉਹ ਪੈਸੇ ਭਰ ਕੇ ਹੈ ਨਾ। ਵੱਖੋ ਵੱਖਰੀਆਂ ਕਿਤਾਬਾਂ ਜਿਹੜੀਆਂ ਖੇਤੀਬਾੜੀ ਦੇ ਨਾਲ ਸੰਬੰਧਿਤ ਇਹ ਇੱਥੋਂ ਜਿਹੜੀਆਂ ਉਹ ਮਿਲਦੀਆਂ ਨੇ ਸਟਾਲ ਦੇ ਉੱਪਰੋਂ। ਇਹਨਾਂ ਨੇ ਮੁੱਲ ਵਗੈਰਾ ਜਿਹੜੀਆਂ ਪਬਲੀਕੇਸ਼ਨਸ ਨੇ PAU ਦੀਆਂ, ਉਹ ਸਾਰੀਆਂ ਇਹਨਾਂ ਦੀ ਸਟਾਲ ਦੇ ਉੱਪਰੋਂ ਜਿਹੜੀਆਂ ਉਹ ਮਿਲਦੀਆਂ ਨੇ। ਤੇ ਆਹ ਆ ਗਿਆ ਜੀ ਕਮਿਊਨਿਟੀ ਸਾਇੰਸ ਕਾਲਜ ਵਿਭਾਗ ਹੈ ਨਾ, ਤੇ ਇਹ ਜਿਹੜਾ ਕਮਿਊਨਿਟੀ ਸਾਇੰਸ ਕਾਲਜ ਵਿਭਾਗ ਹੈ, ਤੇ ਇਹਨਾਂ ਦੇ ਵੱਖੋ ਵੱਖਰੇ ਜਿਹੜੇ ਆਪਣੇ ਪ੍ਰੋਡਕਟ ਇਹਨਾਂ ਨੇ ਉਹ ਤਿਆਰ ਕੀਤੇ ਹੋਏ ਨੇ। ਅਲਸੀ ਦੀ ਪੌਸ਼ਟਿਕ ਮਹੱਤਤਾ ਅਤੇ ਖੁਰਾਕੀ ਵਰਤੋਂ, ਜਿਹੜੀ ਅਲਸੀ ਦੀ ਮਹੱਤਤਾ ਉਹ ਸਾਰੀ ਦੱਸੀ ਹੋਈ ਹੈ ਵੀ ਕਿਵੇਂ ਆਪਾਂ ਵੱਖੋ ਵੱਖਰੇ ਪ੍ਰੋਡਕਟ ਜਿਹੜੇ ਉਹ ਤਿਆਰ ਕਰ ਸਕਦੇ ਹਾਂ ਹਨਾ। ਇਸ ਤਰ੍ਹਾਂ ਸਾਰੀ ਯੂਨੀਵਰਸਿਟੀ ਵਾਲੀਆਂ ਸਟਾਲਸ ਇੱਥੇ ਹੁੰਦੀਆਂ ਨੇ।
ਇਹ ਸਰ ਆਪਣੀ ਮਾਈਕਰੋ ਇਰੀਗੇਸ਼ਨ ਸਿਸਟਮ ਬਾਰੇ ਹੈਗੀ ਹੈ ਸਕੀਮ।
ਜੀ
ਇਹਦੇ ਵਿੱਚ ਆਪਣੇ ਕੋਲ ਨਾ ਚਾਰ ਆਪਸ਼ਨ ਹੈਗੇ ਜੀ।
ਹਾਂਜੀ
ਇਹ 'ਚ ਆਪਣੇ ਕੋਲ ਮਿਨੀ ਸਪ੍ਰਿੰਕਲਰ ਸਿਸਟਮ ਆਉਂਦਾ ਜੀ।
ਜੀ
ਉਸ ਤੋਂ ਬਾਅਦ ਜੀ ਆ ਮਾਈਕਰੋ ਇਰੀਗੇਸ਼ਨ ਸਿਸਟਮ ਹੁੰਦਾ, ਜਿਹੜਾ ਆਪਾਂ ਕਹਿੰਦੇ ਕਿ ਪਨੀਰੀ ਵਾਸਤੇ ਆਪਾਂ ਸੀਡਸ ਤੋਂ ਪਲਾਂਟ ਤਿਆਰ ਕਰਦੇ ਹਾਂ।
ਹਾਂਜੀ ਹਾਂਜੀ
ਠੀਕ ਹੈ ਜੀ। ਉਸ ਤੋਂ ਬਾਅਦ ਜੀ ਜਿਹੜਾ ਆਪਾਂ ਬਾਗਬਾਨੀ ਵਾਸਤੇ ਕਹਿੰਦੇ ਆ ਜੀ, ਤੇ ਹਰ ਪਲਾਂਟ ਨੂੰ ਇਕੱਲੇ ਜਿਹੜਾ ਪਾਣੀ ਦੇਣਾ ਹੁੰਦਾ, ਤੇ ਉਹਦੇ ਹਰ ਮਤਲਬ ਪਲਾਂਟ ਨੂੰ ਇੱਕ ਰਿੰਗ ਲੱਗਦਾ ਜੀ, ਤੇ ਪਲਾਂਟ ਨੂੰ ਇਕੱਲਾ ਕਵਲ ਪਾਣੀ ਕਰਦੇ ਆ ਜੀ।
ਹਾਂਜੀ ਜੀ ਹਾਂਜੀ
ਠੀਕ ਹੈ ਜੀ। ਇਹਦਾ ਸਰ ਪੰਜਾਬ ਗੌਰਮੈਂਟ ਵੱਲੋਂ ਮੇਨਲੀ ਸਕੀਮ ਇਸ ਵਾਸਤੇ ਹੈ ਕਿ ਆਪਣਾ ਜਿਹੜਾ ਪਾਣੀ ਦੀ ਸੇਵਿੰਗ ਹੈ, ਇਹ ਆਪਣਾ ਪੰਜਾਹ ਤੋਂ ਸੱਠ ਪਰਸੈਂਟ ਪਾਣੀ ਦੀ ਸੇਵਿੰਗ ਕਰਦਾ ਹੈ।
ਜੀ ਹਾਂਜੀ
ਆਪਾਂ ਜੇ ਉੱਦਾਂ ਫਲੱਡ ਇਰੀਗੇਸ਼ਨ ਕਰਦੇ ਹਾਂ ਤਾਂ ਅਸੀਂ ਵੀਹ ਹਜ਼ਾਰ ਤੀਹ ਹਜ਼ਾਰ ਲੀਟਰ ਪਾਣੀ ਅਸੀਂ ਰੋਜ਼ ਦਿੰਦੇ ਹਾਂ ਉਹਨੂੰ ਇਰੀਗੇਸ਼ਨ ਵਾਸਤੇ। ਇਹਦੇ ਨਾਲ ਸਾਡੀ ਅੱਠ ਤੋਂ ਬਾਰਾਂ ਹਜ਼ਾਰ ਲੀਟਰ ਪਾਣੀ ਚਾਹੀਦਾ ਹੁੰਦਾ ਇਰੀਗੇਸ਼ਨ ਵਾਸਤੇ।
ਹਾਂਜੀ
ਅਤੇ ਹਰ ਇੱਕ ਫਰਟੀਲਾਈਜੇਸ਼ਨ ਵਾਸਤੇ ਵੀ ਆਪਣੇ ਕੋਲ ਸਕੀਮ ਇਹਦੇ ਵਿੱਚ ਹੀ ਹੁੰਦਾ। ਫਿਟਿੰਗ ਜਦੋਂ ਆਪਾਂ ਕਰਦੇ ਹਾਂ ਅਤੇ ਆਹ ਨਾਲ ਹੀ ਮਿਲਦਾ ਜੀ।
ਜੀ
ਇਸ 'ਚ ਆਪਣਾ ਇਹ ਯੂਸ ਹੈਗਾ ਜੀ, ਤੁਸੀਂ ਕੋਈ ਵੀ ਦਵਾਈ ਜਿਹੜੀ ਪਾਣੀ ਹੁੰਦੀ ਹੈ, ਘੋਲ ਕੇ ਤੁਸੀਂ ਪਾਣੀ ਹੁੰਦੀ ਉਹ ਤੁਸੀਂ ਨਾਲ ਇਹਦੇ ਪਾ ਸਕਦੇ ਹੋ।
ਹਾਂਜੀ ਠੀਕ ਹੈ ਜੀ।
ਨਾਲ ਇਹਦੇ ਫਿਲਟਰ ਹੁੰਦੇ ਜੀ, ਹਾਈਡਰੋ ਸਾਈਕਲੋਨ ਫਿਲਟਰ ਹੁੰਦਾ ਜੀ, ਪਲੱਸ ਸਕਰੀਨ ਫਿਲਟਰ ਹੁੰਦਾ ਜੀ।
ਹਾਂਜੀ ਹਾਂਜੀ
ਇਹਨਾਂ ਦਾ ਫਾਇਦਾ ਇਹ ਹੁੰਦਾ ਜਿਹੜੀ ਆਪਾਂ ਕਹਿੰਦੇ ਹਾਂ ਮੋਟੀ ਰੇਤਾ ਆਉਂਦੀ ਕਈ ਵਾਰ ਸਾਡੀ ਮੋਟਰ ਚਲਾਉਂਦੇ ਹਾਂ, ਅਤੇ ਆਹ ਫਿਲਟਰ ਹੁੰਦਾ ਜੀ, ਇਹ ਨਾ ਪਾਣੀ ਨੂੰ ਰੋਟੇਟ ਕਰਦਾ ਹੈ।
ਹਾਂਜੀ ਠੀਕ ਹੈ ਸਰ।
ਉਹਦੇ ਨਾਲ ਆਪਣਾ ਜਿਹੜਾ ਪਾਣੀ 'ਚੋਂ ਰੇਤਾ ਜਿਹੜੀ ਨਾ ਉਹ ਥੱਲੇ ਡਿੱਗਦੀ ਰਹਿੰਦੀ ਹੈ। ਜਿੱਦਾਂ ਇਹ ਟੈਂਕ ਹੈ, ਇਹਦੇ ਵਿੱਚ ਤੁਹਾਡੀ ਰੇਤਾ ਇਕੱਠੀ ਹੁੰਦੀ ਰਹੇਗੀ।
ਹਾਂਜੀ ਜੀ
ਅਤੇ ਇਹਨੂੰ ਆਪਾਂ ਦੋ ਕੇ ਤਿੰਨ ਦਿਨ ਬਾਅਦ ਆਪਾਂ ਖੋਲ੍ਹ ਕੇ ਸਾਫ਼ ਕਰ ਲਿਆ, ਮਤਲਬ ਖੋਲ੍ਹਣਾ ਨਹੀਂ ਹੈ, ਬੇਸਿਕਲੀ ਵਾਲ ਲੱਗਿਆ ਹੁੰਦਾ, ਮੋਟਰ ਚਲਾਈ ਤੁਸੀਂ ਚੱਲਦੇ ਚੱਲਦੇ ਵਾਲ ਖੋਲ੍ਹ ਦਿਓ, ਆਪਣਾ ਟੈਂਕ ਸਾਫ਼ ਹੋ ਜਾਏਗਾ ਤੁਹਾਡਾ।
ਹਾਂਜੀ ਜੀ ਜੀ ਹਾਂਜੀ
ਉਸ ਤੋਂ ਬਾਅਦ ਬਾਰੀਕ ਰੇਤ ਵਾਸਤੇ ਆਹ ਸਕਰੀਨ ਫਿਲਟਰ ਹੁੰਦਾ ਜੀ।
ਹਾਂਜੀ
ਆਪਣੀ ਜਿਹੜੀ ਬਾਰੀਕ ਰੇਤ ਵੀ ਆਏਗੀ, ਉਹਦੇ ਨਾਲ ਆਹ ਫਿਲਟਰ ਹੈਗਾ।
ਜੀ ਸਰ।
ਇਹ ਆਪਣਾ ਬਿਲਕੁਲ ਮਤਲਬ ਅੱਗੇ ਜਿਹੜਾ ਪਾਣੀ ਸਾਡਾ ਜਾਣਾ, ਉਹ ਸਾਫ਼ ਜਾਂਦਾ ਇਹਦੇ ਨਾਲ, ਕੋਈ ਆਪਣਾ ਮਿੱਟੀ ਘੱਟਾ ਨਹੀਂ ਜਾਂਦਾ ਵਿਚਕਾਰ।
ਜੀ ਜੀ
ਤੇ ਆਪਣਾ sir department soil and water department ਤੋਂ ਹੈਗੀ, ਇਸ 'ਤੇ ਸਬਸਿਡੀ ਵੀ ਹੈਗੀ ਜੀ।
ਹਾਂਜੀ, ਕਿੰਨੇ ਪਰਸੈਂਟ ਸਬਸਿਡੀ ਹੈ ਜੀ?
ਅੱਸੀ ਤੋਂ ਨੱਬੇ ਪਰਸੈਂਟ ਸਬਸਿਡੀ ਹੈ ਜੀ।
ਠੀਕ ਹੈ ਜੀ।
ਜੇ ਲੇਡੀਜ਼ ਦੇ ਨਾਂ 'ਤੇ ਜ਼ਮੀਨ ਹੈ ਤੇ ਨੱਬੇ ਪਰਸੈਂਟ ਸਬਸਿਡੀ ਹੈ, ਜੇ ਜੈਂਟਸ ਦੇ ਨਾਂ 'ਤੇ ਅੱਸੀ ਪਰਸੈਂਟ ਸਬਸਿਡੀ ਹੈ।
ਹਾਂਜੀ, ਠੀਕ ਹੈ ਜੀ।
ਤੇ ਮੇਨਲੀ ਸਰ ਇਹਦੇ ਨਾਲ ਹੋਰ ਵੀ ਹੈਗਾ ਜੀ, ਆਪਣਾ ਅੰਡਰਗਰਾਊਂਡ ਪੀ ਵੀ ਸੀ ਪਾਈਪ ਵੀ ਹੈਗੀ, ਆਰ ਸੀ ਸੀ ਪਾਈਪ 'ਤੇ ਵੀ ਸਬਸਿਡੀ ਹੈ।
ਜੀ
ਉਹਨਾਂ 'ਤੇ ਸਰ ਪੰਜਾਹ ਪਰਸੈਂਟ ਸਬਸਿਡੀ ਹੈ ਅਤੇ ਉਹ ਵੀ ਕੋਈ ਵੀ ਫਾਰਮਰ ਲੈ ਸਕਦੇ ਹੈ।
ਜੀ ਜੀ,
ਅਤੇ ਅਤੇ ਮੇਨ ਜਿਹੜਾ ਆਪਣਾ ਦਫ਼ਤਰ ਹੈ ਜੀ, ਆਪਣਾ ਬਲਾਚੌਰ ਹੈਗਾ ਜੀ।
ਠੀਕ ਹੈ ਸਰ।
ਇੱਥੇ ਮੇਨ ਡਿਸਟ੍ਰਿਕਟ 'ਚ ਦਫ਼ਤਰ ਹੈਗਾ ਜੀ। ਬਾਕੀ ਹੋਰ ਪੰਜਾਬ 'ਚ ਹਰ ਜਗ੍ਹਾ, ਹਰ ਏਰੀਏ 'ਚ ਆਪਣੇ ਦਫ਼ਤਰ ਹੈਗੇ ਜੀ।
ਠੀਕ ਹੈ, thank you. ਤੇ ਇੱਧਰ ਕੁਝ ਕੁ ਹੈਲਪ ਸੈਲਫ ਗਰੁੱਪਾਂ ਵੱਲੋਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੇ ਜਿਹੜੇ ਹੈਲਪ ਸੈਲਫ ਗਰੁੱਪ ਯੂਨੀਵਰਸਿਟੀ ਨਾਲ ਜੁੜੇ ਹੁੰਦੇ ਨੇ ਹਨਾ। ਤੇ ਆ ਜਿਵੇਂ ਇੱਥੇ ਗਰੁੱਪ ਜਿਹੜਾ ਉਹ ਹੈਗਾ ਹੈਲਪ ਸੈਲਫ ਗਰੁੱਪ, ਕੁਝ ਕੁ ਇਹਨਾਂ ਦੇ ਪ੍ਰੋਡਕਟ ਵੀ ਜਿਹੜੇ ਉਹ ਹੈਗੇ ਨੇ। ਅ, ਹਾਂਜੀ ਸਰ, ਕਿਹੜੇ ਕਿਹੜੇ ਪ੍ਰੋਡਕਟ ਆਪਣੀ ਸਟਾਲ ਦੇ ਉੱਪਰ ਹੈਗੇ ਆ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੀ society farm produce promotion society ਤਿੰਨ ਸੌ ਤੋਂ ਮੈਂਬ ਵੱਧ ਮੈਂਬਰਾਂ ਦੀ ਸੁਸਾਇਟੀ ਆ, ਜਿਹੜੀ ਕਿ ਖੁਦ ਕਿਸਾਨਾਂ ਤੋਂ ਕੱਚਾ ਮਾਲ ਖਰੀਦ ਕੇ ਪ੍ਰੋਸੈਸ ਕਰਦੇ ਆ।
ਹਾਂਜੀ, ਠੀਕ ਹੈ ਜੀ।
ਇਹਦੇ ਵਿੱਚ ਹਲਦੀ ਆ ਆਪਣੇ ਕੋਲ, ਬੇਸਣ ਆ ਜੀ, ਬੇਸਣ ਤੋਂ ਅੱਗੇ ਕੜੀ ਪਕੌੜਾ ਆ ਤੇ ਸ਼ਹਿਦ ਆ ਜੀ, ਤੇ ਗਾਂਹ ਨਵੰਬਰ ਵਿੱਚ ਗੁੜ ਸ਼ੱਕਰ ਵੀ ਅਵੇਲੇਬਲ ਹੋਊਗਾ ਜੀ।
ਹਾਂਜੀ ਜੀ, ਠੀਕ ਹੈ ਸਰ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਸਟਾਲਸ ਲੱਗਦੀਆਂ ਨੇ ਵੱਖੋ ਵੱਖਰੇ ਗਰੁੱਪਸ ਵੱਲੋਂ, ਜਿਵੇਂ ਹੈਲਪ ਸੈਲਫ ਗਰੁੱਪਸ ਵੱਲੋਂ, ਜਿਵੇਂ ਆਹ ਤੁਸੀਂ ਸਟਾਲ ਇਹਨਾਂ ਦੀ ਅ, ਜਿਹੜੀ ਉਹ ਦੇਖ ਰਹੇ ਹੋ। ਹਾਂਜੀ ਮੈਡਮ, ਕਿਹੜੀ ਕਿਹੜੇ ਪ੍ਰੋਡਕਟ ਹੁੰਦੇ ਆ ਜੀ ਤੁਹਾਡੇ ਕੋਲ?
ਸਰ, ਸਾਡੇ ਕੋਲ ਹੈ ਪਿੱਕਲ ਹੈ, ਮੁਰੱਬਾ ਹੈ, ਜੂਸ ਹੈ, ਚਟਨੀ ਹੈ, ਸਕੈਸ਼ਿਸ ਹੈ, ਪਚੱਤਰ ਆਈਟਮਸ ਹੈ ਸਾਡੀਆਂ ਜਿਨ੍ਹਾਂ ਨੂੰ ਅਸੀਂ ਪ੍ਰੋਸੈਸ ਕਰਦੇ ਹਾਂ ਸਰ।
ਹਾਂਜੀ, ਠੀਕ ਹੈ ਜੀ।
ਇਹ ਬਿਲਕੁਲ ਨੈਚੁਰਲ ਆਰਗੈਨਿਕ ਹੈ।
ਹਾਂਜੀ
ਹਾਂਜੀ, ਪ੍ਰੋਸੈਸਿੰਗ ਵੀ ਜਿਹੜੀ ਹੈਗੀ ਹੈ ਨੈਚੁਰਲ ਹੈਗੀ। ਤੁਹਾਨੂੰ ਮੈਂ ਟੇਸਟ ਵੀ ਕਰਵਾਉਂਦੀ ਹਾਂ।
ਹਾਂਜੀ
ਇਸੀ ਟੇਸਟ ਕਰਕੇ ਅਸੀਂ ਆਮਲਾ ਕੈਂਡੀਜ਼ ਬਣਾਈ ਹੈ।
ਹਾਂਜੀ।
ਇਹ ਬਣਾਈ ਹੈ ਅਸੀਂ ਸ਼ਹਿਦ ਵਿੱਚ ਦੇਸੀ ਆਮਲੇ ਨੂੰ।
ਹੂੰ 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 ਹੂੰ
ਡਾਇਬਟੀਜ਼ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਾਫੀ ਹੈ। ਅਸੀਂ ਮਾਰਕੀਟ 'ਚ ਜਿਹੜੇ ਮਿਲਦੇ ਆ, ਉਹ ਲਿਕੁਇਡ ਸ਼ੂਗਰ ਵਾਲੇ ਮਿਲਦੇ ਆ, ਅਸੀਂ ਇਹਨੂੰ ਹਨੀ 'ਚ ਪ੍ਰੋਸੈਸ ਕਰਦੇ ਹਾਂ।
ਠੀਕ ਹੈ, ਇਹ ਸਾਰਾ ਤੁਸੀਂ ਆਪ ਕਰਦੇ ਹੋ?
ਬਿਲਕੁਲ ਜੀ, ਸਾਡੀਆਂ ਸਾਢੇ ਤਿੰਨ ਸੌ ਲੇਡੀਜ਼ ਹੈ ਜਿਹੜੀਆਂ ਇਸ ਚੀਜ਼ ਨੂੰ ਪ੍ਰੋਸੈਸ ਕਰਦੀਆਂ।
ਹੂੰ, ਠੀਕ ਹੈ ਜੀ, ਠੀਕ ਹੈ।
ਸਾਡਾ ਏਰੀਆ ਹੈਗਾ ਜੀ ਤਲਵਾੜਾ ਤੋਂ ਅੱਗੇ ਬਾਰਾਂ ਕਿਲੋਮੀਟਰ, ਡਿਸਟ੍ਰਿਕਟ ਸਾਡਾ ਹੁਸ਼ਿਆਰਪੁਰ ਹੈ।
ਹਾਂਜੀ, ਠੀਕ ਹੈ।
ਬਿਲਕੁਲ ਕੰਢੀ ਏਰੀਆ ਨਹੀਂ, ਪਹਾੜੀ ਏਰੀਆ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਜੀ।
ਤੇ ਅ, ਤੁਸੀਂ ਹੋਰ ਵੀ ਮਤਲਬ ਲੇਡੀਜ਼ ਨੂੰ ਮੋਟੀਵੇਟ ਕਹੋ ਵੀ ਹਾਂ ਤੁਸੀਂ ਕੰਮ ਕਰੋ ਹਨਾ, ਜਿਵੇਂ ਅੱਗੇ।
ਸਰ, ਸਾਢੇ ਤਿੰਨ ਸੌ ਲੇਡੀਜ਼ ਦਾ ਘਰ ਚੱਲਦਾ ਹੈ ਜੀ ਇਹਦੇ ਨਾਲ।
ਹਾਂਜੀ ਹਾਂਜੀ, ਸਹੀ ਹੈ, ਸਹੀ ਹੈ।
ਅਸੀਂ ਸਰ, ਸਾਡੀ ਕੁਆਲਿਟੀ ਟੈਸਟਿੰਗ ਹੋਈ ਸੀਗੀ ਦਿੱਲੀ 'ਚ, ਸਾਨੂੰ ਇੱਕ ਕਰੋੜ ਉਨਤਾਲੀ ਲੱਖ ਦਾ ਇਨਾਮ ਮਿਲਿਆ ਸੀਗਾ ਸਿਰਫ ਆਰਗੈਨਿਕ ਪ੍ਰੋਸੈਸਿੰਗ ਕਰਨ ਦਾ।
ਆਰਗੈਨਿਕ।
ਉਹਦੇ ਨਾਲ ਅਸੀਂ ਬਿਲਕੁਲ ਹਾਈਜੀਨਿਕ ਯੂਨਿਟ ਲਗਾਇਆ ਹੋਇਆ।
ਹੂੰ, ਸਹੀ ਹੈ, ਸਹੀ, ਠੀਕ ਹੈ ਜੀ, ਠੀਕ ਹੈ, thank you ਜੀ। ਤੇ ਇਸ ਤਰ੍ਹਾਂ ਸਟਾਲਸ ਲੱਗੀਆਂ ਹੋਈਆਂ ਨੇ ਜਿਹੜੇ ਹੈਲਪ ਸੈਲਫ ਗਰੁੱਪਾਂ ਨੇ ਯੂਨੀਵਰਸਿਟੀ ਵੱਲੋਂ, ਯੂਨੀਵਰਸਿਟੀ ਨਾਲ ਜਿਹੜੇ ਉਹ ਜੁੜੇ ਹੋਏ ਨੇ। ਪ੍ਰੋਸੈਸਿੰਗ ਅਤੇ ਫੂਡ ਇੰਜੀਨੀਅਰਿੰਗ, ਪ੍ਰੋਸੈਸਿੰਗ ਅਤੇ ਫੂਡ ਇੰਜੀਨੀਅਰਿੰਗ ਵਿਭਾਗ ਹੈ, ਤੇ ਇਹਨਾਂ ਨੇ ਪੈਕਿੰਗ ਵਗੈਰਾ ਇੱਥੇ ਜਿਹੜੀ ਉਹ ਦਿਖਾਈ ਹੋਈ ਹੈ, ਹਵਾ ਰਹਿਤ ਜਿਵੇਂ ਜਿਹੜੀ ਉਹ ਪੈਕਿੰਗ ਹੈ ਜਾਂ ਨਾਈਟ੍ਰੋਜਨ ਗੈਸ ਵਾਲੀ ਜਿਹੜੀ ਉਹ ਪੈਕਿੰਗ ਹੈ ਹਨਾ। ਤੇ ਪੈਕਿੰਗ ਬਾਰੇ ਜਿਹੜੀ ਇਨਫੋਰਮੇਸ਼ਨ ਦਿੱਤੀ ਹੋਈ ਹੈ, ਜਾਂ ਕੁਝ ਹੋਰ ਮੀਂਹ ਦੇ ਪਾਣੀ ਨੂੰ ਜ਼ਮੀਨ ਵਿੱਚ ਨਿਘਾਰਨ ਦੀ ਵਿਧੀ, ਅ, ਸਾਰੇ ਇਹਨਾਂ ਨੇ ਮਾਡਲ ਇੱਥੇ ਜਿਹੜੇ ਉਹ ਬਣਾ ਕੇ ਦਿਖਾਏ ਹੋਏ ਨੇ। ਤੇ ਅ, ਸਾਰੇ ਡਿਪਾਰਟਮੈਂਟ ਨੇ ਜਿਹੜੇ ਉਹ ਵੱਖੋ ਵੱਖਰੇ ਅ, ਤਰੀਕੇ ਨਾਲ ਨੇ। ਫਾਰਮ ਮਸ਼ੀਨਰੀ ਅਤੇ ਪਾਵਰ ਇੰਜੀਨੀਅਰਿੰਗ ਵਿਭਾਗ, ਤੇ ਇਹਨਾਂ ਦੇ ਕੋਲ ਵੱਖੋ ਵੱਖਰੀਆਂ ਮਸ਼ੀਨਾਂ ਨੇ ਹੱਥ ਵਾਲੀਆਂ, ਤੇ ਇਹਨਾਂ ਦੇ ਜਿਹੜੇ ਉਹ ਸਰ੍ਹੋਂ, ਮੂੰਗੀ, ਸੋਇਆਬੀਨ ਆਦਿ ਦੀ ਜਿਹੜੀ ਬਿਜਾਈ ਕਰਨ ਵਾਸਤੇ। ਤੇ ਇਹ ਵੀ ਇੱਥੇ ਯੂਨੀਵਰਸਿਟੀ ਵੱਲੋਂ ਜਿਹੜਾ ਉਹ ਡਰੋਨ ਜਿਹੜਾ ਉਹ ਲਾਇਆ ਗਿਆ ਹੈ ਨਾ ਸਟਾਲ ਦੇ ਉੱਪਰ, ਤੇ ਇਹਦੇ ਬਾਰੇ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਇੱਥੋਂ ਤੁਸੀਂ ਜੇ ਜਿਹੜੀ ਉਹ ਯੋਗਤਾ ਵੀ ਇਹਨਾਂ ਨੇ ਲਿਖੀ ਹੋਈ ਹੈ ਇਹਦੀ, ਜੇ ਤੁਸੀਂ ਕੋਰਸ ਵਗੈਰਾ ਜਿਹੜਾ ਉਹ ਕਰਨਾ, ਸਿਖਲਾਈ ਫੀਸ ਵੀ ਇਹਦੀ ਹੈਗੀ ਤੇ ਪੈਂਤੀ ਹਜ਼ਾਰ ਰੁਪਈਆ ਜਿਹੜੀ ਇਹਦੀ ਸਿਖਲਾਈ ਫੀਸ ਹੈ। ਰਜਿਸਟ੍ਰੇਸ਼ਨ ਵਗੈਰਾ ਤੁਸੀਂ ਜਿਹੜੀ ਉਹ ਕਰਵਾ ਸਕਦੇ ਹੋ। ਤੇ ਇਹਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ ਤੁਸੀਂ ਕਿਸ ਤਰ੍ਹਾਂ ਜਿਹੜੇ ਉਹ ਫਾਰਮ ਭਰ ਸਕਦੇ ਹੋ, ਜੇ ਇਹਦਾ ਤੁਸੀਂ ਕੋਰਸ ਕਰਨਾ, ਇਹਨੂੰ ਚਲਾਉਣ ਬਾਰੇ ਜਿਹੜਾ ਉਹ ਸਿੱਖਣਾ ਹੈ ਨਾ ਡਰੋਨ ਨੂੰ। ਇਹ ਯੂਨੀਵਰਸਿਟੀ ਵੱਲੋਂ ਕੋਰਸ ਜਿਹੜੇ ਉਹ ਕਰਵਾਏ ਜਾਂਦੇ ਨੇ। ਬਾਕੀ ਇਹ ਸਾਰੀਆਂ ਸਟਾਲ ਯੂਨੀਵਰਸਿਟੀ ਵਾਲੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ ਤੇ ਇੱਥੋਂ ਤੁਸੀਂ ਪ੍ਰਾਪਤ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵਣ ਅਤੇ ਕੁਦਰਤੀ ਸੋਮੇ ਵਿਭਾਗ, ਇਹਨਾਂ ਦੇ ਕੋਲ ਟਾਹਲੀ ਵਗੈਰਾ ਜਾਂ ਸਫੈਦੇ ਹੋ ਗਏ, ਇਸ ਤਰ੍ਹਾਂ ਤੁਸੀਂ ਜਾਣਕਾਰੀ ਲੈਣੀ ਆ ਰੁੱਖਾਂ ਬਾਰੇ, ਉਹ ਸਾਰਾ ਕੁਛ ਇਹਨਾਂ ਦੇ ਕੋਲ ਹੈਗਾ। ਬਾਕੀ ਆਹ ਸਟਾਲਾਂ ਨੇ ਭੋਜਨ ਵਿਗਿਆਨ ਅਤੇ ਤਕਨਾਲੋਜੀ ਵਿਭਾਗ, ਭੋਜਨ ਦੇ ਨਾਲ ਰਿਲੇਟਡ ਇਹਨਾਂ ਦੇ ਕੋਲ ਜਿਹੜਾ ਉਹ ਸਮਾਨ ਹੈ ਵੀ ਕਿਸ ਤਰ੍ਹਾਂ ਤੁਸੀਂ ਸਮਾਨ ਸਾਰਾ ਜਿਹੜਾ ਉਹ ਆਪ ਤਿਆਰ ਕਰ ਸਕਦੇ ਹੋ ਹੈ ਨਾ, ਤੇ ਜੈਮ ਵਗੈਰਾ ਹੋ ਗਿਆ ਜਾਂ ਹੋਰ ਕੁਛ ਪ੍ਰੋਡਕਟ ਜਿਹੜੇ ਉਹ ਹੋ ਗਏ। ਤੇ ਇਹ ਸਾਰੀਆਂ ਵੱਖੋ ਵੱਖਰੇ ਡਿਪਾਰਟਮੈਂਟਾਂ ਵੱਲੋਂ ਸਟਾਲਸ ਇਹ ਹੁੰਦੀਆਂ ਨੇ ਜੀ ਯੂਨੀਵਰਸਿਟੀ ਦੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ। ਭੂਮੀ ਵਿਗਿਆਨ ਵਿਭਾਗ, ਇਹ ਭੂਮੀ ਵਿਗਿਆਨ ਵਿਭਾਗ ਦੀ ਜਿਹੜੀ ਉਹ ਸਟਾਲ ਹੈ, ਭੂਮੀ ਬਾਰੇ ਸਾਰੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ। ਤੇ ਇੱਥੇ ਸਾਰੇ ਕਿਸਾਨਾਂ ਨੂੰ ਜਿਹੜੇ ਉਹ ਬੀਜ ਵੰਡੇ ਜਾਂਦੇ ਨੇ ਹੈ ਨਾ, ਸਬਜ਼ੀਆਂ ਦੀਆਂ ਕਿੱਟਾਂ ਹੋ ਗਈਆਂ ਜਾਂ ਹੋਰ ਜਿਹੜੇ ਉਹ ਫਸਲਾਂ ਦੇ ਬੀਜ, ਜਿਵੇਂ ਨਵਾਂ ਬੀਜ ਜਿਹੜਾ ਉਹ ਆਇਆ ਇਸ ਵਾਰ ਕਣਕ ਦਾ ਹੈ ਨਾ, ਉਹਦੇ ਵੀ ਆਪਾਂ ਰੇਟ ਵਗੈਰਾ ਤੁਹਾਨੂੰ ਸਾਰੇ ਜਿਹੜੇ ਉਹ ਦੱਸ ਦੇਵਾਂਗੇ। ਤੇ ਇੱਥੇ ਮੁੱਲ ਸਾਰਿਆਂ ਦੇ ਜਿਹੜੇ ਉਹ ਲਿਖੇ ਹੋਏ ਨੇ, ਤੇ ਉੱਧਰ ਲਿਸਟ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਇੱਥੋਂ ਪਰਚੀਆਂ ਕਟਾ ਕੇ ਜਿਹੜੇ ਉਹ ਸਾਰੇ ਫਸਲਾਂ ਦੇ ਬੀਜ ਵੰਡੇ ਜਾਂਦੇ ਨੇ, ਸਬਜ਼ੀਆਂ ਦੀਆਂ ਕਿੱਟਾਂ ਹੋ ਗਈਆਂ। ਤੇ ਆਹ ਇੱਥੇ ਲਿਸਟ ਜਿਹੜੀ ਉਹ ਲੱਗੀ ਹੋਈ ਹੈ। ਤੇ ਜਿਹੜੀ ਸਬਜ਼ੀਆਂ ਦੀ ਕਿੱਟ ਹੈ ਉਹਦੇ ਵਿੱਚ ਕਿੰਨੀ ਕਿੰਨੀ ਜਿਹੜੀ ਉਹ ਮਾਤਰਾ ਹੈ ਨਾ, ਕੀਮਤ ਸੌ ਰੁਪਈਏ ਹੈ ਉਹਦੀ ਸਬਜ਼ੀਆਂ ਦੀ ਕਿੱਟ ਦੀ। ਆਹ ਚੀਜ਼ਾਂ ਜਿਹੜੀਆਂ ਉਹਦੇ 'ਚ ਮਿਲਣਗੀਆਂ। ਬਾਕੀ ਹੋਰ ਆਪਾਂ ਮੁੱਲ ਵਗੈਰਾ ਤੁਹਾਨੂੰ ਸਾਰੇ ਜਿਹੜੇ ਉਹ ਦੱਸ ਦਿੰਦੇ ਹਾਂ। ਅੱਠ ਸੌ ਬਹੱਤਰ ਵੀ ਜਿਹੜਾ ਇਸ ਵਾਰ ਉਹ ਨਵਾਂ ਆਇਆ, ਤੇ ਅੱਠ ਸੌ ਬਹੱਤਰ ਬੀ ਦਾ ਰੇਟ ਚਾਲੀ ਕਿੱਲੋ ਦੀ ਜਿਹੜੀ ਉਹ ਥੈਲੀ ਇਸ ਵਾਰ ਦਿੱਤੀ ਜਾ ਰਹੀ ਹੈ। ਤੇ ਆਹ ਉੱਪਰ ਸਾਹਮਣੇ ਆਪਾਂ ਪ੍ਰਾਈਸ ਤੁਹਾਨੂੰ ਦਿਖਾ ਦਿੰਦੇ ਹਾਂ ਲਿਖੇ ਹੋਏ। ਤੇ ਪੀ ਵੀ ਡਬਲਿਊ ਅੱਠ ਸੌ ਬਹੱਤਰ ਜਿਹੜਾ ਉਹ ਚਾਲੀ ਕਿੱਲੋ ਜਿਹੜਾ ਉਹ ਬੀ ਹੈ, ਪੱਚੀ ਸੌ ਰੁਪਏ ਦੀ ਜਿਹੜੀ ਉਹ ਥੈਲੀ ਹੈ, ਤੇ ਇੱਕ ਸੌ ਬਵੰਜਾ ਦਿਨ ਦਾ ਸਮਾਂ ਤੇ ਔਸਤ ਝਾੜ ਇਹਦਾ ਚੌਵੀ ਪੁਆਇੰਟ ਚਾਰ ਕੁਆਂਟਲ ਹੈ। ਤੇ ਮੁੱਲ ਲਿਖੇ ਹੋਏ ਨੇ। ਪੀ ਵੀ ਡਬਲਿਊ ਸੱਤ ਸੌ ਛਿਆਹਠ ਦਾ ਸੋਲਾਂ ਸੌ ਰੁਪਏ ਮੁੱਲ ਹੈ, ਤੇ ਪੀ ਵੀ ਡਬਲਿਊ ਇੱਕ ਚਪਾਤੀ ਦਾ ਦਸ ਕਿੱਲੋ ਦੀ ਥੈਲੀ ਹੈ, ਉਹਦਾ ਛੇ ਸੌ ਰੁਪਏ ਮੁੱਲ ਹੈ। ਤੇ ਇਹ ਸਾਰੇ ਮੁੱਲ ਲਿਖੇ ਹੋਏ ਨੇ। ਅੱਠ ਸੌ ਛੱਬੀ ਦਾ ਮੁੱਲ, ਚਾਲੀ ਕਿੱਲੋ ਦੀ ਥੈਲੀ ਸੋਲਾਂ ਸੌ ਰੁਪਈਆ, ਤੇ ਅੱਠ ਸੌ ਬਹੱਤਰ ਜਿਹੜਾ ਇਸ ਵਾਰ ਉਹ ਨਵੀਂ ਕਿਸਮ ਹੈ ਤੇ ਪੱਚੀ ਸੌ ਰੁਪਈਆ ਦਾ ਜਿਹੜਾ ਉਹ ਮੁੱਲ ਹੈ, ਤੇ ਅੱਠ ਸੌ ਛੱਬੀ ਨੂੰ ਉਹਦਾ ਮੁੱਲ ਜਿਹੜਾ ਉਹ ਜ਼ਿਆਦਾ। ਬਾਕੀ ਇੱਧਰ ਹੋਰ ਕੁਛ ਜਿਹੜੀਆਂ ਉਹ ਦਾਲਾਂ ਦੇ ਜਾਂ ਤੇਲ ਵਾਲੇ ਬੀਜ ਦੀਆਂ ਕਿੱਟਾਂ, ਇਹਨਾਂ ਦੇ ਜਿਹੜੇ ਮੁੱਲ ਸਾਰੇ ਜਿਹੜੇ ਉਹ ਇੱਥੇ ਲਿਖੇ ਹੋਏ ਨੇ, ਮੁੱਲ ਇਸ ਨੂੰ ਤੁਸੀਂ ਪੜ੍ਹ ਸਕਦੇ ਹੋ। ਬਾਕੀ ਜਿਹੜੀਆਂ ਹੋਰ ਕਿਸਮਾਂ ਤੇ ਆਹ ਇੱਥੇ ਜਿਹੜਾ ਉਹ ਇਸ ਤਰ੍ਹਾਂ ਦੀਆਂ ਕਿੱਟਾਂ ਜਿਹੜੀਆਂ ਉਹ ਮਤਲਬ ਦਿੱਤੀਆਂ ਜਾਂਦੀਆਂ ਨੇ ਯੂਨੀਵਰਸਿਟੀ ਦੀਆਂ। ਸੌ ਦੀ ਦਿੱਤੀ ਆ, ਸੌ ਰੁਪਈਆਂ ਦੀ ਇਹ ਕਿੱਟ ਹੈ। ਤੇ ਆਪਾਂ ਜਿਹੜੀ ਉਹ
ਸਿੱਧੀ ਮਿਲ ਜਾਂਦੀ ਹੈ।
ਦਿਖਾਈ ਸੀ ਤੁਹਾਨੂੰ, ਤੇ ਇੱਥੇ ਸਾਰੀਆਂ ਜਿਹੜੀਆਂ ਉਹ ਲਾਈਨਾਂ ਉਹ ਲੱਗਦੀਆਂ ਨੇ। ਤੇ ਆਪਾਂ ਰੇ ਦੱਸਤਾ ਤੁਹਾਨੂੰ ਪ੍ਰਾਈਜ਼ ਵਗੈਰਾ। ਕਣਕ ਦਾ ਬੀਜ ਅੱਠ ਸੌ ਬਹੱਤਰ ਪੱਚੀ ਸੌ ਰੁਪਈਏ ਨੂੰ ਜਿਹੜਾ ਉਹ ਮਿਲ ਰਿਹਾ, ਚਾਲੀ ਕਿੱਲੋ ਦੀ ਥੈਲੀ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਬੱਲੋਵਾਲ ਸੌਂਖੜੀ ਦਾ ਕਿਸਾਨ ਮੇਲਾ। ਸੋ ਇਸ ਵੀਡੀਓ ਨੂੰ ਅੱਜ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।